ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਸੱਚੇ ਪਾਤਸ਼ਾਹ ਵਾਹਿਗੁਰੂ। ਉਮੀਦ ਕਰ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ, ਅਸੀਂ ਵੀ ਸਭ ਠੀਕ ਠਾਕ। ਤੁਸੀਂ ਖੁਸ਼ ਤਾਂ ਅਸੀਂ ਵੀ ਖੁਸ਼। ਅੱਜ ਆਪਾਂ ਜਿਹੜੇ ਵਿਸ਼ੇ ਤੇ ਵੀਡੀਓ ਬਣਾ ਰਹੇ ਹਾਂ, ਧਿਆਨ ਨਾਲ ਸੁਣਨ ਵਾਲੀ ਆ, ਗੌਰ ਨਾਲ ਸੁਣਿਓ। ਦੇਖੋ, ਅੱਗੇ ਲੋਕ ਨਾ ਛੇਤੀ ਛੇਤੀ, ਮੈਂ ਪਹਿਲਾਂ ਵੀ ਕਹਿੰਦਾ, ਡਾਕਟਰਾਂ ਕੋਲ ਨਹੀਂ ਸੀ ਜਾਂਦੇ। ਕਾਫੀ ਉਹਨਾਂ ਕੋਲੇ ਨਿੱਕੇ ਨਿੱਕੇ ਫਾਰਮੂਲੇ ਹੁੰਦੇ ਸੀ, ਉਹ ਵਰਤ ਲੈਂਦੇ ਸੀ। ਤੇ ਆਪਣੀ ਜਿਹੜੀ ਢੂਹੀ ਦੀ ਇੱਕ ਬਰੀਕ ਨਾੜਾਂ ਹੁੰਦੀਆਂ ਨੇ, ਉਹ ਇਸ ਤਰ੍ਹਾਂ ਨਾੜ ਦੇ ਉੱਪਰ ਨਾੜ ਚੜ੍ਹ ਜਾਂਦੀ ਆ, ਉਹਨੂੰ ਚੁੱਕ ਵੀ ਕਹਿ ਦਿੰਦੇ ਨੇ ਤੇ ਉਹਨੂੰ ਮੋਚ ਵੀ। ਇਸ ਤਰ੍ਹਾਂ ਗਿੱਟੇ ਕੋਲੋਂ, ਪੈਰ ਦੇ ਕੋਲੋਂ, ਉਹ ਵੀ ਇੱਕ ਨਾੜ ਦੇ ਉੱਤੇ ਨਾੜ ਚੜ੍ਹ ਜਾਂਦੀ ਹੈ। ਅੱਖ ਦੇ ਵਿੱਚ ਚੋਬ, ਇਹ ਤਿੰਨ ਚੀਜ਼ਾਂ ਦਾ ਇੱਕੋ ਹੀ ਸ਼ਬਦ ਫਾਇਦਾ ਕਰਦਾ। ਪਰ ਇੱਕ ਗੱਲ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਇਸ ਸ਼ਬਦ ਨੂੰ ਗਲਤ ਇਸਤੇਮਾਲ ਨਾ ਕਰਿਓ। ਦੇਖੋ, ਫਾਇਦਾ ਇਹ ਉਨਾ ਚਿਰ ਕਰੂ ਜਿੰਨਾ ਚਿਰ ਤੁਸੀਂ ਲਾਲਚ ਨਹੀਂ ਕਰੋਗੇ। ਜਦੋਂ ਤੁਸੀਂ ਲਾਲਚ ਜੇ ਕਰਨ ਲੱਗ ਗਏ, ਫਿਰ ਤੁਹਾਡਾ ਨੁਕਸਾਨ ਵੀ ਹੋਣਾ ਸ਼ੁਰੂ ਹੋ ਜਾਊਗਾ, ਇਹ ਵੀ ਨਾਲ ਹੀ ਦੱਸ ਦਿੰਦੀ ਹਾਂ। ਤੁਸੀਂ ਕਿਸੇ ਤੋਂ ਇੱਕ ਰੁਪਈਆ ਨਹੀਂ ਲੈਣਾ, ਪਾਣੀ ਦੀ ਘੁੱਟ ਵੀ ਨਹੀਂ ਪੀਣੀ ਅਗਲੇ ਦੇ ਕੋਲੋਂ। ਸਮਝ ਗਏ ਨਾ ਮੇਰੀ ਗੱਲ ਨੂੰ? ਧਿਆਨ ਨਾਲ ਸੁਣਨ ਵਾਲੀਆਂ ਗੱਲਾਂ ਹੁੰਦੀਆਂ ਨੇ ਇਹ। ਜੇ ਕਈ ਲੋਕੀ ਕਰਦੇ ਨੇ ਵੀ ਜੀ ਸਾਡੇ ਕੋਲ ਹੁਣ ਇਹ ਨੁਕਤਾ ਆ ਗਿਆ ਜਾਂ ਸਾਡੇ ਕੋਲ ਸ਼ਬਦ ਆ ਗਿਆ, ਲੋਕ ਠੀਕ ਹੋਣ ਲੱਗ ਗਏ, ਅਸੀਂ ਜੀ ਹੁਣ ਪੈਸੇ ਬਣਾਉਣੇ ਸ਼ੁਰੂ ਕਰ ਦਿੰਦੇ ਹਾਂ। ਨਾ ਨਾ ਨਾ, ਇਹ ਕੰਮ ਨਹੀਂ ਕਰਨਾ। ਦੇਖੋ, ਫ੍ਰੀ ਦੇ ਵਿੱਚ ਮੈਂ ਦੇ ਰਹੀ ਹਾਂ, ਫ੍ਰੀ ਦੇ ਵਿੱਚ ਦੇਖੋ ਪਤਾ ਨਹੀਂ ਕਿੰਨੇ ਕੁ ਲੋਕ ਇਹਨੂੰ ਲੈਣਗੇ, ਪਰ ਇੱਕ ਗੱਲ ਆ, ਆਪਦਾ ਨੁਕਸਾਨ ਤੋਂ ਜ਼ਰੂਰ ਬਚਿਓ, ਪੈਸਾ ਨਾ ਲਿਓ ਕਿਸੇ ਕੋਲੋਂ। ਬਸ ਅਗਲੇ ਨੂੰ ਤੁਸੀਂ ਕੀ ਕਹਿਣਾ ਵੀ ਭਾਈ ਦਸ ਰੁਪਈਏ ਦੇ, ਵੀਹ ਦੇ, ਜਿੰਨੇ ਸਰਦਾ ਪਤਾਸੇ ਲਏ, ਤਿੰਨੇ ਟਾਈਮ ਤੁਸੀਂ ਤਿੰਨ ਟਾਈਮ ਸ਼ਬਦ ਨਾਲ ਅਗਲੇ ਨੂੰ ਠੀਕ ਕਰਨਾ, ਜਿਵੇਂ ਇੱਕ ਅੱਜ ਤੇ ਇੱਕ ਕੱਲ੍ਹ ਨੂੰ ਤੇ ਇੱਕ ਪਰਸੋਂ ਨੂੰ। ਪਰ ਅਗਲੇ ਤੋਂ ਪਤਾਸੇ ਮੰਗਵਾ ਲੈਣੇ ਨੇ। ਅਗਲੇ ਨੂੰ ਇਹ ਕਹਿ ਦੇਣਾ ਵੀ ਇਹ ਪਤਾਸੇ ਭਾਈ ਕਾਵਾਂ ਨੂੰ ਜਾਂ ਕੁੱਤਿਆਂ ਨੂੰ ਪਾ ਦੇ। ਕਿਉਂ ਅੱਜ ਕੱਲ੍ਹ ਕਿਸੇ ਦੇ ਜੇ ਬੱਚੇ ਦੇ ਵੀ ਹੱਥ ਤੇ ਧਰਦੇ ਨਾ ਭੋਰਾ ਚੀਜ਼, ਅਗਲੇ ਦਾ ਬੱਚੇ ਦਾ ਚਾਹੇ ਵੈਸੇ ਪੇਟ ਦਰਦ ਹੋਣ ਲੱਗ ਜਾਵੇ, ਅਗਲਾ ਕਹਿੰਦਾ ਜੀ ਟੂਣਾ ਕਰਤਾ। ਆਪਾਂ ਪੁੰਨ ਦਾ ਘਸੁੰਨ ਕਿਉਂ ਲਵਾਈਏ ਜੇ ਆਪਾਂ ਕਿਸੇ ਦਾ ਬੁਰਾ ਨਹੀਂ ਕਰਨਾ ਹੈ ਕਿ ਨਹੀਂ? ਇਹਨਾਂ ਪੰਜ ਚਾਰ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ। ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜਾ ਉਹ ਨੁਕਤਾ ਵਾ, ਜਿਹੜਾ ਉਹ ਸ਼ਬਦ ਆ, ਉਹ ਬੜਾ ਧਿਆਨ ਨਾਲ ਸੁਣੋ। ਮੈਂ ਦੋ ਤਿੰਨ ਵਾਰੀ ਉਸ ਸ਼ਬਦ ਨੂੰ ਬੋਲੂੰਗੀ ਤੇ ਤੁਸੀਂ ਆਪਣੀ ਕਾਪੀ ਤੇ ਲਿਖ ਲਿਓ। ਮੈਂ ਫੇਰ ਕਹਿੰਦੀ ਆ ਵੀ ਕਿਸੇ ਕੋਲੋਂ ਕਦੇ ਪਰ ਪੈਸਾ ਨਾ ਲਿਓ, ਲਾਲਚ ਦੇ ਵਿੱਚ ਆ ਕੇ ਪੈਸਾ ਬਣਾਉਣਾ ਨਾ ਸ਼ੁਰੂ ਕਰ ਦਿਓ।
ਜੋ ਵੀ ਮੈਂ ਮੈਨੂੰ ਨੁਕਤੇ ਮਿਲੇ ਨੇ, ਫ੍ਰੀ ਦੇ ਵਿੱਚ ਮਿਲੇ ਨੇ ਔਰ ਫ੍ਰੀ ਵਿੱਚ ਹੀ ਮੈਂ ਸਭ ਦਾ ਇਲਾਜ ਕਰਦੀ ਹਾਂ। ਮੈਂ ਕੋਈ ਪੈਸਾ ਨਹੀਂ ਲੈਂਦੀ। ਮੈਂ ਕਾਫੀ ਦਵਾਈਆਂ ਵੀ ਦਿੰਦੀ ਹਾਂ, ਪਰ ਮੈਂ ਉਹਨਾਂ ਦਵਾਈਆਂ ਦਾ ਵੀ ਪੈਸਾ ਨਹੀਂ ਲੈਂਦੀ। ਮੈਂ ਅਗਲੇ ਨੂੰ ਕਹਿ ਦਿੰਦੀ ਹਾਂ ਵੀ ਲਿਆ ਕੇ ਦੇ ਦਿਓ, ਜੇ ਜ਼ਿਆਦਾ ਹੀ ਹੈ ਨਾ ਭਾਈ, ਦਵਾਈਆਂ ਲਿਆ ਕੇ ਦੇ ਦਿਓ ਅਤੇ ਆਹ ਚੱਕੋ ਲੈ ਜਾਓ। ਬਸ ਦਵਾਈਆਂ ਮੈਂ ਕੁੱਟਣੀਆਂ ਨਹੀਂ, ਰਗੜਨੀਆਂ ਨਹੀਂ, ਉਹ ਅਗਲੇ ਨੇ ਸਭ ਕੁਛ ਤਿਆਰ ਕਰਨਾ ਹੁੰਦਾ, ਬਸ ਉਹਦਾ ਵੀ ਇੱਕ ਪਾਰਟ ਹੁੰਦਾ, ਉਹ ਮੈਂ ਲੋਸ ਨਹੀਂ ਕਰ ਸਕਦੀ। ਹੂੰ ਕੁਝ ਕੁ ਦਵਾਈਆਂ ਨੇ ਜਿਹੜੀਆਂ ਮੈਨੂੰ ਗੁਪਤ ਰੱਖਣੀਆਂ ਪੈ ਰਹੀਆਂ ਨੇ, ਉਹ ਸਿਰਫ ਮੈਂ ਕਿਸੇ ਨੂੰ ਵੀ ਨਹੀਂ ਦੇ ਸਕਦੀ ਕਿ ਉਹ ਆਪਾਂ ਇਹ ਮੀਡੀਅਮ 'ਤੇ, ਸੋਸ਼ਲ ਮੀਡੀਆ 'ਤੇ ਲੋਸ ਨਹੀਂ ਕਰ ਸਕਦੇ। ਹੂੰ ਇਹ ਤੁਸੀਂ ਸਮਝ ਗਏ ਹੋਵੋਗੇ, ਖਾਸ ਤੌਰ 'ਤੇ ਮੇਰੀਆਂ ਭੈਣਾਂ ਸਮਝ ਗਈਆਂ ਹੋਣਗੀਆਂ ਇਸ ਗੱਲ ਨੂੰ ਵੀ ਉਹ ਅਸੀਂ ਲੋਸ ਨਹੀਂ ਕਰ ਸਕਦੇ। ਹੂੰ ਹੁਣ ਆਪਾਂ ਦੱਸਣ ਲੱਗੇ ਸ਼ਬਦ, ਸੁਣੋ ਧਿਆਨ ਨਾਲ, ਮੈਂ ਹੌਲੀ ਬੋਲੂੰ, ਰੁਕ ਰੁਕ ਕੇ ਟਿਕ ਟਿਕ ਕੇ ਬੋਲੂੰ। ਕਹੋ ਮੋਚ ਕਹਾਂ ਸੇ ਆਈ ਇਆਂ ਥੌੜ, ਕਹੋ ਮੋਚ ਕਹਾਂ ਸੇ ਆਈ ਇਆਂ ਥੌੜ ਕਿਸਨੇ ਬਤਲਾਈ, ਗੁਰੂ ਗੋਰਖਨਾਥ ਲਾਗੇ ਫੜ ਬੰਜਲੀ ਇਹਾਂ ਹੀ ਭਸਮ ਹੋ ਜਾਓ। ਕਹੋ ਮੋਚ ਕਹਾਂ ਸੇ ਆਈ ਇਆਂ ਥੌੜ ਕਿਸਨੇ ਬਤਲਾਈ, ਗੁਰੂ ਗੋਰਖਨਾਥ ਲਾਗੇ ਫੜ ਬੰਜਲੀ ਇੱਥੇ ਹੀ ਭਸਮ ਹੋ ਜਾਓ। ਇਹ ਸੱਤ ਵਾਰ ਕਹਿਣਾ। ਉਦੋਂ ਬਾਅਦ ਵਾਲਾ ਜਿਹੜਾ ਸ਼ਬਦ ਆ ਉਹ ਇੱਕ ਇੱਕ ਵਾਰ ਕਹਿਣਾ ਵਾ। ਗੋਰਖਨਾਥ ਦੀ ਆਣ ਜੇ ਤੂੰ ਮੇਰੀ ਝਾੜੀ ਨਾ ਝੜੇ, ਸ੍ਰੀ ਰਾਮਚੰਦਰ ਜੀ ਦੀ ਆਣ ਜੇ ਤੂੰ ਮੇਰੀ ਝਾੜੀ ਨਾ ਝੜੇ, ਤੈਨੂੰ ਮੇਰੀ ਆਣ ਜੇ ਤੂੰ ਮੇਰੀ ਝਾੜੀ ਨਾ ਝੜੇ। ਦੇਖੋ, ਮੈਂ ਪਹਿਲਾਂ ਵੀ ਕਿਹਾ ਸੀ ਇਸ ਦਾ ਕੋਈ ਪੈਸਾ ਨਾ ਲਿਓ, ਇਹ ਫ੍ਰੀ ਦੇ ਵਿੱਚ ਕਰਨਾ। ਅਤੇ ਤੁਸੀਂ ਅਗਲੇ ਦਾ ਇਹ ਜਿਹੜਾ ਸ਼ਬਦ ਆ ਤਿੰਨ ਤਿੰਨ ਦਿਨ, ਮਤਲਬ ਜੇ ਤੁਸੀਂ ਦੋ ਟਾਈਮ ਕਰਤਾ ਤਾਂ ਤਿੰਨ ਡੰਗ, ਜੇ ਅਗਲਾ ਇੱਕ ਟਾਈਮ ਇੱਕ ਦਿਨ ਆ ਰਿਹਾ, ਅੱਜ ਆ ਗਿਆ ਅਤੇ ਕੱਲ੍ਹ ਨੂੰ ਅਤੇ ਪਰਸੋਂ ਨੂੰ, ਤਾਂ ਤਿੰਨ ਦਿਨ। ਤਿੰਨੇ ਦਿਨ ਹੀ ਅਗਲੇ ਨੂੰ ਕਹਿਣਾ ਦਸ ਦੇ, ਵੀਹ ਦੇ, ਪੰਦਰਾਂ ਦੇ ਪਤਾਸੇ ਲੈ ਕੇ ਆਵੇ। ਅਤੇ ਉਹ ਪਤਾਸੇ ਤੁਸੀਂ ਆਪਦੇ ਘਰੇ ਕੋਈ ਪਤਾਸਾ ਨਹੀਂ ਰੱਖਣਾ। ਅਗਲੇ ਨੂੰ ਇਹ ਕਹਿ ਦਿਓ ਵੀ ਭਾਈ ਇਹ ਕਾਵਾਂ ਕੁੱਤਿਆਂ ਨੂੰ ਪਾ ਦੀ, ਕਿਸੇ ਦੇ ਬੱਚੇ ਦੇ ਹੱਥ 'ਤੇ ਨਾ ਰੱਖੇ। ਕਿਉਂ ਅੱਜ ਕੱਲ੍ਹ ਆਪਾਂ ਨੂੰ ਆਮ ਜੀ ਪਤਾ, ਕਿਸੇ ਦਾ ਪੇਟ ਦਰਦ ਹੋਣ ਲੱਗ ਜਾਵੇ, ਅਗਲਾ ਕਹਿੰਦਾ ਜੀ ਫਲਾਨਾ ਪਤਾਸੇ ਦੇ ਕੇ ਗਿਆ ਸੀ, ਫਲਾਨੇ ਦੇ ਘਰੋਂ ਹੱਥ ਵਾਲਾ ਕਰਾ ਕੇ ਨਿਕਲ ਸੀ, ਖਨੀ ਕੀ ਟੂਣਾ ਕਰਤਾ। ਆਪਾਂ ਇਹੋ ਜਿਹੀਆਂ ਗੱਲਾਂ ਦੇ ਵਿੱਚ ਕਿਉਂ ਵੜੀ ਜਾਂ ਆਪਾਂ ਕਿਸੇ ਦਾ ਬੁਰਾ ਨਹੀਂ ਕਰਨਾ ਹੈ ਕਿ ਨਹੀਂ? ਅਤੇ ਦੂਜੀ ਗੱਲ ਰਹੀ, ਦੇਖੋ ਮੈਂ ਪਹਿਲਾਂ ਵੀ ਕਹਿੰਦੀ ਹਾਂ ਵੀ ਲਾਲਚ ਦੇ ਵਿੱਚ ਆ ਕੇ ਕਿਸੇ ਤੋਂ ਸੌ, ਪੰਜਾਹ, ਪੰਜ ਸੌ ਰੁਪਈਆ ਵੀ ਦੇਣ ਲਈ ਅਗਲਾ ਤਿਆਰ ਹੋ ਜਾਊਗਾ, ਪਰ ਪੈਸਾ ਨਾ ਲਿਓ। ਮੇਰੇ ਕੋਲੇ ਹੋਰ ਵੀ ਕਈ ਦਵਾਈਆਂ ਹੈਗੀਆਂ ਨੇ, ਨੁਕਤੇ ਹੈਗੇ ਨੇ ਜਿਹੜੇ ਮੈਂ ਸਾਹਮਣੇ ਇੱਥੇ ਸਕਰੀਨ 'ਤੇ ਨਹੀਂ ਦੇ ਸਕਦੀ। ਅਤੇ ਇਹ ਉਹ ਥੋੜ੍ਹੇ ਜਿਹੇ ਤੁਹਾਨੂੰ ਪਤਾ ਵੀ ਸੋਸ਼ਲ ਮੀਡੀਆ 'ਤੇ ਗੁਪਤ ਹੀ ਰੱਖਣ ਵਾਲੇ ਨੇ, ਕਿ ਲੋਕੀ ਸਭ ਪੈਸੇ ਦੇ ਭੱਜ ਦੌੜ 'ਚ ਨੇ, ਅਗਲਾ ਪੈਸਾ ਕਮਾਉਣ ਲੱਗ ਜਾਂਦਾ। ਦੇਖੋ, ਇਹ ਤਾਂ ਸਾਰੇ ਪੁੰਨ ਦੇ ਕੰਮ ਨੇ, ਜੇ ਅਸੀਂ ਪੈਸਾ ਲਵਾਂਗੇ ਤਾਂ ਸਾਡੇ ਲਈ ਠੀਕ ਨਹੀਂ ਗਾ।
ਦੇਖੋ, ਓਨਾ ਚਿਰ ਹੀ ਅਗਲੇ ਦਾ ਭਲਾ ਹੋਊਗਾ ਜਿੰਨਾ ਚਿਰ ਤੁਸੀਂ ਪੈਸੇ ਨਹੀਂ ਲਵੋਗੇ। ਓਨਾ ਚਿਰ ਹੀ ਤੁਹਾਡਾ ਭਲਾ ਹੋਊਗਾ ਜਿੰਨਾ ਚਿਰ ਤੁਸੀਂ ਅਗਲੇ ਤੋਂ ਪੈਸੇ ਨਹੀਂ ਲਵੋਗੇ। ਓਨਾ ਚਿਰ ਹੀ ਸ਼ਬਦ ਕੰਮ ਕਰੂਗਾ ਜਿੰਨਾ ਚਿਰ ਤੁਸੀਂ ਲੋਕਾਂ ਤੋਂ ਪੈਸੇ ਨਹੀਂ ਲਵੋਗੇ। ਇਸ ਤਰ੍ਹਾਂ ਹੀ ਮੇਰੇ ਕੋਲ ਕੁਝ ਕੁ ਦਵਾਈਆਂ ਨੇ, ਮੈਂ ਕਿਸੇ ਨੂੰ ਦੱਸਤੀ ਸੀ ਤੇ ਅਗਲੇ ਨੇ ਪੈਸੇ ਲੈਣੇ ਸ਼ੁਰੂ ਕਰਤੇ। ਉਸੇ ਕਰਕੇ ਮੈਂ ਉਹ ਤੁਹਾਨੂੰ ਵੀਡੀਓ ਰਾਹੀਂ ਨਹੀਂ ਦੱਸ ਸਕਦੀ, ਕਿਉਂ ਕਈ ਅੱਜ ਕੱਲ੍ਹ ਤਾਂ ਲੋਕਾਂ ਦਾ ਆਮ ਹੀ ਕੰਮ ਆ ਵੀ ਜੀ ਅਸੀਂ ਦਵਾਈਆਂ ਦਿੰਦੇ ਹਾਂ, ਅਸੀਂ ਪੈਸੇ ਲੈਂਦੇ ਹਾਂ। ਮੈਂ ਅਗਲੇ ਕੋਲੋਂ ਮੰਗਵਾ ਲੈਂਦੀ ਹਾਂ ਦਵਾਈ ਅਤੇ ਅਗਲੇ ਨੂੰ ਮੈਂ ਪਾਠ ਪੜ੍ਹ ਕੇ ਵਾਪਸ ਕਰ ਦਿੰਦੀ ਹਾਂ। ਮੈਂ ਅਗਲੇ ਤੋਂ ਕੋਈ ਪੈਸਾ ਨਹੀਂ ਲੈਂਦੀ। ਕੋਈ ਅੱਜ ਤੱਕ ਮੈਂ ਚੀਜ਼ ਕੋਈ ਗਿਫਟ ਨਹੀਂ ਲਈ, ਜੇ ਕੋਈ ਲੈ ਕੇ ਵੀ ਆਉਂਦਾ ਮੈਂ ਅਗਲੇ ਨੂੰ ਵਾਪਸ ਕਰ ਦਿੰਦੀ ਹਾਂ। ਵੀ ਓਨਾ ਚਿਰ ਹੀ ਕੰਮ ਕਰੂ ਜਿੰਨਾ ਚਿਰ ਮੈਂ ਪੈਸੇ ਨਹੀਂ ਲੈਂਦੀ, ਕੋ ਫਿਰ ਤਾਂ ਇੱਕ ਮੇਰੀ ਦੁਕਾਨਦਾਰੀ ਹੋ ਗਈ ਹੂੰ। ਅਤੇ ਦੂਜੀ ਗੱਲ, ਜੋ ਅਸੀਂ ਕਿਸੇ ਦਾ ਪੁੰਨ ਕਰਨਾ ਉਹਦੇ ਵਿੱਚ ਪੈਸੇ ਦੀ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ ਹੂੰ। ਜੇ ਅਸੀਂ ਪੁੰਨ ਕਰਨਾ ਤਾਂ ਪੈਸੇ ਦਾ ਤਾਂ ਕੋਈ ਮਤਲਬ ਨਹੀਂ ਰਹਿ ਜਾਂਦਾ। ਮੈਂ ਇਹ ਵੀ ਕਹਿੰਦੀ ਹਾਂ ਵੀ ਮੇਰੇ ਕੋਲ ਕੁਝ ਕੁ ਦਵਾਈਆਂ ਨੇ ਜਿਹੜੀਆਂ ਮੈਂ ਇੱਥੇ ਤੁਹਾਨੂੰ ਵੀਡੀਓ ਰਾਹੀਂ ਨਹੀਂ ਦੱਸ ਸਕਦੀ, ਕਿ ਉਹ ਲੋਕਾਂ ਨੇ ਤਾਂ ਜਦੇ ਢੋਲਕੀ ਛੈਣੇ ਚੱਕ ਕੇ ਪੈਸੇ ਬਣਾਉਣ ਵਾਲਾ ਕੰਮ ਕਰਨਾ। ਬਹੁਤ ਹੀ ਵਧੀਆ ਨੇ ਅਤੇ ਉਹ ਧੀਆਂ ਭੈਣਾਂ ਵਾਸਤੇ ਦਵਾਈਆਂ ਨੇ ਅਤੇ ਆਪਾਂ ਇੱਥੇ ਉਹਨਾਂ ਨੂੰ ਲੋਸ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਤੋਂ ਮੈਂ ਅੱਜ ਤੱਕ ਇੱਕ ਰੁਪਈਆ ਨਹੀਂ ਲਿਆ, ਨਾ ਮੈਂ ਲਊਂਗੀ। ਮੈਂ ਇਹ ਵੀ ਕਹਿੰਦੀ ਹਾਂ, ਮੇਰੇ ਕੋਲੇ ਬਹੁਤ ਲੋਕ ਆਉਂਦੇ ਨੇ, ਪਰ ਮੈਂ ਕਿਸੇ ਤੋਂ ਪੰਜੀ ਨਹੀਂ ਲੈਂਦੀ, ਨਾ ਹੀ ਮੈਨੂੰ ਰੱਬ ਇਹੋ ਜਿਹੀ ਪੰਜੀ ਦਵਾਵੇ। ਹੂੰ ਕਿਉਂ ਪਤਾ ਨਹੀਂ ਅਗਲਾ ਕਿੰਨਾ ਕੁ ਪਹਿਲਾਂ ਔਖਾ ਹੁੰਦਾ ਅਤੇ ਅਗਲਾ ਆਉਂਦਾ ਅਤੇ ਆਪਾਂ ਪੈਸੇ ਬਣਾਉਣ ਵਾਲਾ ਕੰਮ ਕਰੀਏ। ਨਹੀਂ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਸੱਚੇ ਪਾਤਸ਼ਾਹ ਵਾਹਿਗੁਰੂ।